ਪ੍ਰਤਾਪ ਸਿੰਘ ਬਾਜਵਾ ਦੇ ਵਕੀਲ ਨੂੰ ਜੋ ਐਫ I R the copy ਮੁਹੱਈਆ ਕਰਵਾ ਦਿੱਤੀ ਗਈ ਹੈ। ਮੋਹਾਲੀ ਕੋਰਟ ਦੇ ਹੁਕਮਾਂ ਤੋਂ ਬਾਅਦ ਇਸ ਕਾਪੀ ਨੂੰ ਜੋ ਵਕੀਲ ਨੂੰ ਸੌਂਪ ਦਿੱਤਾ ਗਿਆ ਹੈ। ਬਾਜਵਾ ਦੇ ਵਕੀਲ ਨੂੰ ਐਫ I R the copy ਜੋ ਦੇ ਦਿੱਤੀ ਗਈ ਹੈ। ਖਬਰ ਤੇ ਹੋਰ ਗੱਲਬਾਤ ਕਰਾਂਗੇ, ਸਹਿਯੋਗੀ ਰੋਹਿਤ ਬਾਂਸਲ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਤਾਂ ਰੋਹਿਤ ਜੀ, ਲਗਾਤਾਰ ਜੋ ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਬਿਆਨਬਾਜ਼ੀਆਂ ਚੱਲ ਰਹੀਆਂ ਨੇ, ਤਾਂ ਪ੍ਰਤਾਪ ਬਾਜਵਾ ਦੇ ਜੋ ਵਕੀਲ ਨੇ ਪ੍ਰਦੀਪ ਵਿਰਕ, ਉਹਨਾਂ ਨੂੰ ਹੁਣ ਇਹ ਐਫ I R the copy ਆਖਰਕਾਰ ਮਿਲ ਗਈ ਹੈ।
ਕੁਲਵਿੰਦਰ, ਥੋੜਾ ਕਰੈਕਸ਼ਨ ਕਰਨਾ ਚਾਹਾਂਗਾ ਤੁਹਾਨੂੰ। ਪ੍ਰਦੀਪ ਵਿਰਕ ਨਹੀਂ ਐਡਵੋਕੇਟ ਇਸ ਮਾਮਲੇ ਦੇ ਵਿੱਚ, ਹਿੰਮਤ ਦਿਓਲ ਸਾਹਿਬ ਨੇ ਜਿਹੜੇ ਉਹ ਉਹਨਾਂ ਦੇ ਐਡਵੋਕੇਟ ਨੇ ਔਰ ਉਹਨਾਂ ਦੇ ਨਾਲ ਐਚ ਐਸ ਧਨੋਆ ਨੇ ਜਿਹੜੇ ਉਹ ਉਹਨਾਂ ਦੇ ਐਡਵੋਕੇਟ। ਇਹ ਦੋ ਐਡਵੋਕੇਟ ਸੀਗੇ ਜਿਹੜੇ ਇਸ ਪੂਰੇ ਕੇਸ ਨੂੰ ਫਿਲਹਾਲ ਦੀ ਘੜੀ ਬਾਅਦ ਦੇ ਵਿੱਚ ਦੇਖ ਰਹੇ ਸੀ। ਪ੍ਰਦੀਪ ਵਿਰਕ ਸਵੇਰੇ ਇਸ ਜਗ੍ਹਾ ਦੇ ਉੱਪਰ ਪੇਸ਼ ਹੋਏ ਸੀਗੇ ਕੇਵਲ ਕੱਲ ਦੀ ਪ੍ਰੋਸੀਡਿੰਗ ਦੇ ਲਈ ਔਰ ਕੱਲ ਨੂੰ ਜਿਹੜੀ ਦੋ ਵਜੇ ਉਹ ਕਹਿ ਰਿਹਾ ਕਿ ਸਿੱਧੇ ਤੌਰ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਦੋ ਵਜੇ ਕੱਲ ਨੂੰ ਇੱਥੇ ਪੇਸ਼ ਹੋਵਾਂਗੇ। ਪਹਿਲਾਂ ਅੱਜ ਮੋਹਾਲੀ ਕੋਰਟ ਦਾ ਰੁਖ ਕੀਤਾ ਜਾਂਦਾ ਕਿ ਸਾਨੂੰ ਹਾਲੇ ਤੱਕ ਐਫ I R the copy ਨਹੀਂ ਦਿੱਤੀ ਗਈ ਹੈਗੀ, ਸਾਨੂੰ ਐਫ I R the copy ਦਿੱਤੀ ਜਾਵੇ, ਕਿਉਂਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ ਕੋਈ ਵੀ ਐਫ I R ਨੂੰ ਆਨਲਾਈਨ ਕਰਨਾ ਵੀ ਜ਼ਰੂਰੀ ਹੈ। ਔਰ ਦੂਸਰਾ ਉਹਨਾਂ ਨੇ ਕਿਹਾ ਕਿਉਂਕਿ ਲੀਗਲ ਪ੍ਰੋਸੀਡਿੰਗ ਅਸੀਂ ਉਸ ਤੋਂ ਬਾਅਦ ਹੀ ਕੋਈ ਫਾਲੋ ਅਪ ਕਰ ਪਾਵਾਂਗੇ ਜਿੰਨੀ ਦੇਰ ਤੱਕ ਸਾਨੂੰ ਐਫ I R the copy ਨਹੀਂ ਮਿਲ ਜਾਂਦੀ। ਪਰ ਫਿਲਹਾਲ ਦੀ ਘੜੀ ਜਿਹੜੀ ਕਹਿ ਲਈਏ ਕਿ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਲੀਗਲ ਟੀਮ ਸੀਗੀ, ਜਿਨ੍ਹਾਂ ਦੇ ਵਿੱਚ ਹਿੰਮਤ ਦਿਓਲ ਜੀ ਸੀਗੇ, ਉਹ ਇਸ ਜਗ੍ਹਾ ਤੇ ਪਹੁੰਚਦੇ ਨੇਗੇ ਮੋਹਾਲੀ ਦਾ ਜੋ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਆ, ਔਰ ਉਸ ਤੋਂ ਬਾਅਦ ਹੁਣ ਉਹਨਾਂ ਨੂੰ ਜਿਹੜੀ F I R the copy ਹੈਗੀ ਉਹ ਦੇ ਦਿੱਤੀ ਗਈ ਹੈਗੀ। ਔਰ ਐਫ I R the copy ਪੜ੍ਹਨ ਤੋਂ ਬਾਅਦ ਹੁਣ ਅੱਗੇ ਦਾ ਜਿਹੜਾ ਕਾਨੂੰਨੀ ਪੱਖ ਹੈਗਾ ਉਹ ਦੇਖਿਆ ਜਾਊਗਾ ਕਿ ਕਿਸ ਤਰੀਕੇ ਦੇ ਨਾਲ ਕਾਨੂੰਨੀ ਕਾਰਵਾਈ ਕਰਨੀ ਹੈਗੀ, ਕਿਸ ਤਰੀਕੇ ਦੇ ਨਾਲ ਇਸ ਨੂੰ ਹੁਣ ਹਾਈ ਕੋਰਟ ਤੱਕ ਲੈ ਕੇ ਜਾਣਾ ਜਾਂ ਲੋਅਰ ਕੋਰਟ ਦੇ ਵਿੱਚ ਦੇਖਣਾ ਹੈਗਾ, ਤਾਂ ਉਸ ਚੀਜ਼ ਦਾ ਦੇਖਣਾ ਹੈਗਾ। ਪਰ ਦੋ ਚੀਜ਼ਾਂ ਕਲੀਅਰ ਕਰ ਦਿੱਤੀਆਂ ਕਿ ਜਿਹੜੀਆਂ ਧਾਰਾਵਾਂ ਦਾ ਜ਼ਿਕਰ ਸੀ ਕਿ ਦੋ ਧਾਰਾਵਾਂ ਲਗਾਈਆਂ ਗਈਆਂ ਨੇ, ਕੇਵਲ ਉਹੀ ਧਾਰਾਵਾਂ ਲਗਾਈਆਂ ਗਈਆਂ ਨੇ, ਉਸ ਤੋਂ ਇਲਾਵਾ ਹੋਰ ਕੋਈ ਧਾਰਾ ਜਿਹੜੀ ਇਸ ਮਾਮਲੇ ਦੇ ਵਿੱਚ ਨਹੀਂ ਲਗਾਈ ਗਈ ਹੈ। ਕੱਲ ਜਿਹੜੀ ਅਸੀਂ ਗੱਲ ਕਰੀ ਸੀ ਕਿ ਤਿੰਨ ਸੌ ਤਰਵੰਜਾ ਸਬਸੈਕਸ਼ਨ ਦੋ ਔਰ ਉਸ ਦੇ ਨਾਲ ਹੀ ਇੱਕ ਸੌ ਸਤਾਨਵੇਂ ਸਬਸੈਕਸ਼ਨ ਦੋ ਔਰ ਉਸ ਦਾ ਅੱਗੇ ਡੀ ਸੈਕਸ਼ਨ, ਤਾਂ ਇਹ ਜਿਹੜੀਆਂ ਦੋ ਧਾਰਾਵਾਂ ਦੇ ਤਹਿਤ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ ਹੈਗਾ ਔਰ ਉਸੇ ਦੀ ਜਿਹੜੀ ਐਫ I R ਹੈਗੀ ਉਹ F I R number ਉੱਨੀ ਸਾਈਬਰ ਪੁਲਿਸ ਸਟੇਸ਼ਨ ਮੋਹਾਲੀ ਦੇ ਵਿੱਚ ਜਿਹੜੀ ਦਰਜ ਕੀਤੀ ਗਈ ਸੀਗੀ, ਉਸ ਦੀ ਜਿਹੜੀ ਕਾਪੀ ਹੈਗੀ ਉਹ ਸੌਂਪ ਦਿੱਤੀ ਹੈਗੀ ਔਰ ਹੁਣ ਜਿਹੜੀ ਉਸ ਕਾਪੀ ਦੇ ਆਧਾਰ ਦੇ ਉੱਪਰ ਜਿਹੜੀ ਕਾਰਵਾਈ ਆ ਉਹ ਦੇਖੀ ਜਾਏਗੀ। ਤਾਂ ਧਨੋਆ ਸਾਹਿਬ ਮੇਰੇ ਨਾਲ ਨੇ। ਧਨੋਆ ਸਾਹਿਬ, ਜਿਸ ਤਰੀਕੇ ਦੇ ਨਾਲ ਕਹੀਏ ਕਿ ਐਫ I R the copy ਹੈ ਜਿਹੜੀ ਉਹ ਫਿਲਹਾਲ ਮਿਲ ਚੁੱਕੀ ਆ, ਅੱਗੇ ਹੁਣ ਪ੍ਰੋਸੀਜਰ ਕਿਸ ਤਰੀਕੇ ਦੇ ਨਾਲ ਰਹਿਣ ਵਾਲਾ?
F I R the copy ਲੈਣ ਤੋਂ ਬਾਅਦ ਜੋ ਲੀਗਲ ਟੀਮ ਹੈ, legal team headed by Shri A P S Deol, senior advocate, ਹੁਣ ਉਹ ਕਾਲ ਲਈ ਜਾਵੇਗੀ ਜੀ ਕੀ ਨੈਕਸਟ ਕੋਰਸ ਆਫ ਐਕਸ਼ਨ ਹੋਏਗਾ। ਅਸੀਂ ਤਾਂ ਜਸਟ ਕਾਪੀ ਰਿਸੀਵ ਕੀਤੀ ਹੈ। It is a complaint by some Taranpreet Kaur, ਤਾਂ ਉਹ ਤਰਨਪ੍ਰੀਤ, ਉਹਨਾਂ ਤੋਂ ਬਾਅਦ ਕਾਪੀ ਲਈ।
ਤਰਨਪ੍ਰੀਤ ਕੌਰ ਕਿੱਥੋਂ ਦੇ ਰਹਿਣ ਵਾਲੇ ਨੇ?
ਕੁਝ ਨਹੀਂ ਪਤਾ, ਸਿਰਫ ਨਾਮ ਲਿਖਿਆ ਜੀ ਉੱਥੇ।
ਠੀਕ ਹੈ, ਤਾਂ ਦਿਓਲ ਸਾਹਿਬ ਨੇ। ਦਿਓਲ ਸਾਹਿਬ, ਤੁਸੀਂ ਇਸ ਕੇਸ ਨੂੰ ਦੇਖ ਰਹੇ ਸੀਗੇ, ਫਿਲਹਾਲ ਐਫ I R the copy ਮਿਲ ਗਈ ਹੈ, ਕੋਈ ਤਰਨਪ੍ਰੀਤ ਕੌਰ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ?
ਹਾਂਜੀ, ਕਾਂਸਟੇਬਲ ਤਰਨਪ੍ਰੀਤ ਕੌਰ ਹੈ ਜੀ ਜਿਹਨੇ, ਹਾਂਜੀ।
ਕੀ ਸਰ ਐਫ I R ਦੇ ਵਿੱਚ ਥੋੜਾ ਬਹੁਤ ਪੜਿਆ ਹੋਊਗਾ ਤੁਸੀਂ ਹਲਕਾ ਫੁਲਕਾ?
ਉਹੀ ਹੈ ਜੀ ਕਿ ਸੋਸ਼ਲ ਮੀਡੀਆ ਦੀ ਜਿਹੜੀ ਉਹ ਇਹਨਾਂ ਦਾ ਬਿਆਨ ਸੀਗਾ, ਉਹਨੂੰ ਬੇਸਿਸ ਬਣਾਇਆ ਇਹਨਾਂ ਦਾ ਬਿਆਨ ਲੈ ਕੇ, on this on her statement and making though that contents as the basis, a present F I R has been registered.
ਕਿਹੜੀਆਂ ਕਿਹੜੀਆਂ ਧਾਰਾਵਾਂ ਲਗਾਈਆਂ ਗਈਆਂ ਨੇ?
ਉਹੀ ਧਾਰਾਵਾਂ ਜੀ ਜਿਹੜੀ ਸਵੇਰ ਤੋਂ ਅਸੀਂ ਦੱਸ ਰਹੇ ਹਾਂ, ਤਿੰਨ ਸੌ ਤਿੰਨ ਤਿੰਨ ਤੇ ਇੱਕ ਸੌ ਸਤਾਨਵੇਂ ਦੋ।
ਦੂਸਰੀ ਸਰ ਚੀਜ਼ ਹੁੰਦੀ ਹੈਗੀ, ਇਹ ਜੇਕਰ ਧਾਰਾਵਾਂ ਦਾ ਜ਼ਿਕਰ ਕਰੀਏ, ਕੀ ਬਾਜਵਾ ਸਾਹਿਬ ਨੂੰ ਇਸ ਦੇ ਵਿੱਚ ਜ਼ਮਾਨਤ ਪਹਿਲਾਂ ਲੈਣੀ ਹੋਏਗੀ ਜਾਂ ਨਹੀਂ? ਕਿਉਂਕਿ ਕਹਿ ਰਹੇ ਹੈ ਕਿ ਨਾਨ ਅਵੇਲੇਬਲ ਜਿਹੜੀਆਂ ਸਿੱਧੇ ਤੌਰ ਦੇ ਉੱਪਰ ਇਹ ਧਾਰਾਵਾਂ।
ਅਫੈਂਸਿਸ ਵੈਸੇ ਜੀ ਨਾਨ ਬੇਲੇਬਲ ਹੈ, ਪਰ ਉਹ ਅਸੀਂ ਆਪਣਾ ਲੀਗਲ ਰੀਕੋਰਸ ਹਜੇ ਡਿਸਾਈਡ ਕਰਾਂਗੇ। ਹਜੇ ਤਾਂ ਐਫ I R the copy ਮਿਲੀ ਹੈ।
ਖਾਸ ਤਰੀਕੇ ਦੇ ਨਾਲ ਕੀ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕਰ ਰਹੇ ਹੋ?
ਹਜੇ ਦੇਖਦੇ ਹਾਂ ਜੀ, we need to decide on that.
ਠੀਕ ਹੈ, ਤਾਂ ਸਿੱਧੇ ਤੌਰ ਦੇ ਉੱਪਰ ਜਿਹੜੀਆਂ ਦੋ ਧਾਰਾਵਾਂ ਦਾ ਜ਼ਿਕਰ ਕਰ ਰਹੇ ਹੈਗੇ, ਉਹਨਾਂ ਧਾਰਾਵਾਂ ਦੇ ਤਹਿਤ ਐਫ ਆਈ ਆਰ ਦਰਜ ਕੀਤੀ ਗਈ ਔਰ ਬਿਆਨ ਕਿਹਾ ਗਿਆ ਕਿ ਕੋਈ ਇੰਸਪੈਕਟਰ ਤਰਨਪ੍ਰੀਤ ਕੌਰ ਨਾਮ ਦੀ ਜਿਹੜੀ ਲੜਕੀ ਆ, ਉਸ ਦੇ ਵੱਲੋਂ ਪੂਰੇ ਦਾ ਪੂਰਾ ਬਿਆਨ ਆ ਜਿਹੜਾ ਉਹ ਦਰਜ ਕਰਵਾਇਆ ਗਿਆ, ਜਿਸ ਦੇ ਆਧਾਰ ਦੇ ਉੱਪਰ ਜਿਹੜੀ ਇਹ ਐਫ ਆਈ ਆਰ ਹੈਗੀ ਉਹ ਹੋਈ ਹੈ। ਕਿਉਂਕਿ ਆਮ ਤੌਰ ਤੇ ਕੀ ਹੁੰਦਾ ਕਿ ਮੈਂ ਆਪਣੇ ਘਰ ਵਿੱਚ ਬੈਠੀ ਸੀ ਜਾਂ ਮੈਂ ਇਸ ਜਗ੍ਹਾ ਤੇ ਬੈਠੀ ਸੀ ਔਰ ਇਸ ਦੌਰਾਨ ਮੈਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੀ ਹਾਂ ਕਿ ਇੱਕ ਜਿਹੜਾ ਬਿਆਨ ਹੈਗਾ ਉਹ ਆ ਰਿਹਾ ਹੈਗਾ, ਪ੍ਰਤਾਪ ਸਿੰਘ ਬਾਜਵਾ ਦਾਅਵਾ ਕਰ ਰਹੇ ਨੇ। ਕੁਝ ਇਸ ਤਰੀਕੇ ਦੀ ਜਿਹੜੀ ਸਟੇਟਮੈਂਟ ਹੈਗੀ ਉਹ ਇਸ ਐਫ ਆਈ ਆਰ ਦੇ ਅੰਦਰ ਰਿਕਾਰਡ ਹੁੰਦੀ ਹੋਈ ਜਿਹੜੀ ਨਜ਼ਰ ਆ ਰਹੀ ਹੈਗੀ ਔਰ ਉਸ ਤੋਂ ਬਾਅਦ ਜਿਹੜੀ ਇਸ ਦੇ ਆਧਾਰ ਦੇ ਉੱਪਰ ਕਾਰਵਾਈ ਦੀ ਜਿਹੜੀ ਗੱਲ ਹੈਗੀ ਉਹ ਕੀਤੀ ਗਈ ਹੈ ਕਿ ਜਿਹੜਾ ਇਹ ਬਿਆਨ ਸੀ ਇਹ ਦੇਸ਼ ਨੂੰ ਵੰਡਣ ਵਾਲਾ ਜਾਪਦਾ, ਦੇਸ਼ ਦੀ ਪ੍ਰਭੂਸੱਤਾ ਹੋਵੇ, ਦੇਸ਼ ਦੀ ਅਖੰਡਤਾ ਹੋਵੇ, ਉਸ ਨੂੰ ਨੁਕਸਾਨ ਪਹੁੰਚਾਉਣ ਵਾਲਾ ਜਾਪਦਾ। ਔਰ ਇਸੇ ਕਾਰਨ ਹੀ ਜਿਹੜੀਆਂ ਇਹ ਦੋ ਧਾਰਾਵਾਂ ਜਿਨ੍ਹਾਂ ਦਾ ਅਸੀਂ ਜ਼ਿਕਰ ਕੀਤਾ ਗਿਆ, ਤਿੰਨ ਸੌ ਤਿੰਨ ਔਰ ਇੱਕ ਸੌ ਸਤਾਨਵੇਂ, ਇਹ ਦੋਨੇ ਧਾਰਾਵਾਂ ਨੇ ਜਿਹੜੀਆਂ, ਇੱਕ ਕਿ ਤੁਸੀਂ ਕੋਈ ਗਲਤ ਜਾਣਕਾਰੀ ਹੈ ਜਿਹੜੀ ਉਸ ਦਾ ਫੈਲਾਅ ਕਰ ਰਹੇ ਹੋ, ਦੂਸਰੀ ਗੱਲ ਤੁਸੀਂ ਦੇਸ਼ ਦੀ ਪ੍ਰਭੂਸੱਤਾ, ਦੇਸ਼ ਦੀ ਅਖੰਡਤਾ, ਦੇਸ਼ ਦੀ ਜਿਹੜੀ ਕਹ ਲਈਏ ਕਿ ਇੱਕ ਆਜ਼ਾਦੀ ਨੂੰ ਜਿਹੜਾ ਚੈਲੰਜ ਕਰਨ ਦਾ ਜਾਂ ਉਸ ਨੂੰ ਇੱਕ ਨੁਕਸਾਨ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਉਹ ਕਰ ਰਹੇ ਹੋ, ਤਾਂ ਇਹ ਮਾਮਲਿਆਂ ਦੇ ਵਿੱਚ ਇਹ ਧਾਰਾ ਜਿਹੜੀ ਉਹ ਲਗਾਈ ਜਾਂਦੀ ਹੈ।
ਜੀ
ਜੀ
ਹੂੰ ਤਾਂ ਬਿਲਕੁਲ ਰੋਹਿਤ, ਤਮਾਮ ਸਵਾਲ ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਖੜੇ ਕਰ ਰਹੀ ਹੈ ਤੇ ਉੱਥੇ ਹੀ ਜਿਸ ਹਿਸਾਬ ਦੇ ਨਾਲ ਮੁੱਖ ਮੰਤਰੀ ਦੇ ਵੱਲੋਂ ਸਿੱਧੇ ਤੌਰ ਤੇ ਪੰਜਾਬ ਪੁਲਿਸ ਦੇ ਹਿੱਸੇ ਗੱਲ ਸੁੱਟ ਦਿੱਤੀ ਗਈ ਹੈ ਕਿ ਕਾਰਵਾਈ ਕਰੋ ਜੇਕਰ ਕੋਈ ਵੀ ਅਜਿਹਾ ਬਿਆਨ ਹੈਗਾ ਜੋ ਪੰਜਾਬ ਦੇ ਲੋਕਾਂ ਨੂੰ ਡਰਾ ਰਿਹਾ ਹੈ। ਪਰ ਜਿਸ ਹਿਸਾਬ ਦੇ ਨਾਲ ਇਹ ਬਿਕਰਮ ਸਿੰਘ ਮਜੀਠੀਆ ਦਾ ਜ਼ਿਕਰ ਕਰ ਲਈਏ, ਉਹਨਾਂ ਦੇ ਵੱਲੋਂ ਪ੍ਰਤਾਪ ਬਾਜਵਾ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਗਿਆ। ਰਾਜਾ ਵੜਿੰਗ ਕਹਿ ਰਹੇ ਨੇ ਕਿ ਕੱਲ ਅਸੀਂ ਕਾਂਗਰਸ ਨੂੰ ਇਕੱਠੇ ਕਰਕੇ ਮੰਥਨ ਕਰਾਂਗੇ। ਤਾਂ ਕੀ ਹੁਣ ਜੋ ਫਰਦਰ ਪ੍ਰੋਸੈਸ ਰਹਿਣ ਵਾਲਾ, ਪੰਜਾਬ ਸਰਕਾਰ ਇਸ ਦੇ ਵਿੱਚ ਕੀ ਕੁਝ ਹੁਣ ਆਪਣਾ ਅੱਗੇ ਦਾ ਪ੍ਰੋਸੈਸ ਕਰੇਗੀ?
ਦੇਖੋ, ਇਸ ਦੇ ਵਿੱਚ ਪਹਿਲੀ ਗੱਲ ਤਾਂ ਪੰਜਾਬ ਸਰਕਾਰ ਦਾ ਪ੍ਰੋਸੈਸ ਨਹੀਂ ਗਾ, ਪੰਜਾਬ ਪੁਲਿਸ ਦਾ ਪ੍ਰੋਸੈਸ ਰਹਿਣ ਵਾਲਾ। ਪੰਜਾਬ ਪੁਲਿਸ ਨੇ ਇਸ ਮਾਮਲੇ ਦੀ ਇਨਕੁਆਇਰੀ ਕਰਨੀ ਹੈ। ਇਸ ਮਾਮਲੇ ਦੀ ਇਨਕੁਆਇਰੀ ਕਰਨ ਤੋਂ ਬਾਅਦ ਜਿਹੜਾ ਵੀ ਕੋਈ ਚਲਾਨ ਹੋਏਗਾ ਉਸ ਨੂੰ ਸੰਬੰਧਿਤ ਕੋਰਟ ਦੇ ਵਿੱਚ ਫਾਈਲ ਕਰਨਾ ਹੋਏਗਾ, ਉਸ ਤੋਂ ਬਾਅਦ ਉਹਨਾਂ ਦੇ ਉੱਪਰ ਕਾਰਵਾਈ ਹੋਏਗੀ। ਦੂਸਰੇ ਨੰਬਰ ਤੇ ਪ੍ਰਤਾਪ ਸਿੰਘ ਬਾਜਵਾ ਦੇ ਕੋਲ ਲੀਗਲ ਤੌਰ ਤੇ ਰਸਤੇ ਬਚਦੇ ਨੇ ਕਿ ਉਹ ਇਸ ਐਫ ਆਈ ਆਰ ਨੂੰ ਚੈਲੰਜ ਕਰਨ ਕੋਰਟ ਦੇ ਅੰਦਰ। ਦੂਸਰਾ, ਉਹਨਾਂ ਦੇ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਬੇਲ ਹੋਵੇ, ਬਲੈਂਕਟ ਬੇਲ ਹੋਵੇ ਚਾਹੇ ਐਂਟੀਸਪੇਟਰੀ ਬੇਲ ਹੋਵੇ, ਦੋਨੇ ਤਰ੍ਹਾਂ ਦੀਆਂ ਬੇਲ ਹੈ ਜਿਹੜੀਆਂ ਉਹਨਾਂ ਨੂੰ ਅਪਲਾਈ ਕਰਨ ਦੇ ਲਈ ਉਹਨਾਂ ਦੇ ਰਸਤੇ ਖੁੱਲ੍ਹੇ ਨੇ। ਤਾਂ ਉਹ ਕੀ ਲੋਅਰ ਕੋਰਟ ਦਾ ਰਸਤਾ ਅਪਣਾਉਂਦੇ ਨੇ ਜਾਂ ਸਿੱਧਾ ਉਹ ਹਾਈ ਕੋਰਟ ਦਾ ਰੁਖ ਕਰਦੇ ਨੇ, ਇਹ ਉਹਨਾਂ ਦੇ ਲਈ ਰਸਤੇ ਨੇ ਜਿਹੜੇ ਉਹ ਸਿੱਧੇ ਤੌਰ ਦੇ ਉੱਪਰ ਜਿਹੜੇ ਖੁੱਲ੍ਹੇ ਨੇ ਉਹ ਨਜ਼ਰ ਆ ਰਹੇ ਨੇ। ਅਜਿਹੇ ਦੇ ਵਿੱਚ ਜਿਹੜਾ ਲੀਗਲ ਪ੍ਰੋਸੈਸ ਕੀ ਕਹਿੰਦਾ ਹੈਗਾ ਉਸ ਨੂੰ ਫੋਲੋ ਕਰਨਾ ਬੇਹੱਦ ਜ਼ਰੂਰੀ ਹੋਏਗਾ ਫਰਦਰ ਕਿ ਸਰਕਾਰ ਕੀ ਕਹਿੰਦੀ ਹੈ, ਕਿਉਂਕਿ ਜਿਹੜਾ ਕੋਈ ਵੀ ਪ੍ਰੋਸੈਸ ਹੋਏਗਾ ਉਹ ਪੁਲਿਸ ਦੇ ਹਿਸਾਬ ਦੇ ਨਾਲ ਚੱਲੇਗਾ ਕਿ ਪੁਲਿਸ ਦੀ ਇਨਕੁਆਇਰੀ ਕਿੰਨੇ ਟਾਈਮ ਦੇ ਵਿੱਚ ਹੁੰਦੀ ਹੈ, ਪੁਲਿਸ ਦੀ ਜਾਂਚ ਪੜਤਾਲ ਜਦੋਂ ਹੁੰਦੀ ਹੈਗੀ, ਪੁਲਿਸ ਦੇ ਵੱਲੋਂ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਪ੍ਰਤਾਪ ਸਿੰਘ ਬਾਜਵਾ ਤੋਂ, ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਖੁਲਾਸੇ ਹੁੰਦੇ ਨੇ, ਉਸ ਦੇ ਆਧਾਰ ਦੇ ਉੱਪਰ ਜਿਹੜੀ ਇਹ ਪੂਰੀ ਕਾਰਵਾਈ ਹੈਗੀ ਉਹ ਹੁੰਦੀ ਹੋਈ ਨਜ਼ਰ ਆਏਗੀ। ਜੀ।
ਤਾਂ ਬਿਲਕੁਲ ਰੋਹਿਤ, ਜਿਸ ਹਿਸਾਬ ਦੇ ਨਾਲ ਬੀਤੇ ਦਿਨੀ ਅਮਨ ਅਰੋੜਾ ਦੇ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਜਾਂਦੀ ਹੈ ਇਸੇ ਪੂਰੇ ਮਾਮਲੇ ਨੂੰ ਲੈ ਕੇ, ਉਸ ਦੇ ਵਿੱਚ ਉਹ ਇੱਕ ਚਿੱਠੀ ਦਿਖਾਉਂਦੇ ਆ ਜੋ ਕਿ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਸੋਨੀਆ ਗਾਂਧੀ ਨੂੰ ਲਿਖੀ ਗਈ ਸੀ, ਜਿਸ ਦੇ ਵਿੱਚ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਕਿ ਪ੍ਰਤਾਪ ਸਿੰਘ ਬਾਜਵਾ ਦੇ ਜੋ ਅੱਤਵਾਦੀਆਂ ਦੇ ਨਾਲ ਸਬੰਧ ਨੇ, ਉਸ ਚੀਜ਼ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਹਾਲੇ ਤੱਕ ਕੋਈ ਪ੍ਰਤੀਕਰਮ ਨਹੀਂ ਦਿੱਤਾ ਗਿਆ।
ਦੇਖੋ, ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕੱਲ ਜਿਹੜਾ ਮੀਡੀਆ ਦੇ ਨਾਲ ਜ਼ਰੂਰ ਗੱਲਬਾਤ ਕੀਤੀ ਗਈ, ਪਰ ਉਸ ਤੋਂ ਬਾਅਦ ਕੋਈ ਵੀ ਗੱਲਬਾਤ ਹੈ ਜਿਹੜੀ ਹਾਲੇ ਤੱਕ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਮੀਡੀਆ ਦੇ ਨਾਲ ਨਹੀਂ ਕੀਤੀ ਗਈ ਹੈ। ਖਾਸ ਤਰੀਕੇ ਦੇ ਨਾਲ ਦੇਖਿਆ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਦਾ ਜ਼ਿਕਰ ਕਰੀਏ, ਜਿਸ ਸਮੇਂ ਉਹ ਕਾਂਗਰਸ ਦੇ ਪ੍ਰਧਾਨ ਹੋਇਆ ਕਰਦੇ ਸੀ, ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਇੱਕ ਚਿੱਠੀ ਹੈ ਜਿਹੜੀ ਉਹ ਲਿਖੀ ਗਈ ਸੀ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਪਾਰਟੀ ਦੇ ਪ੍ਰਧਾਨ ਦੇ ਲਈ ਅੱਗੇ ਪ੍ਰੋਸੀਡ ਨਾ ਕੀਤਾ ਜਾਵੇ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਦੀ ਇਨਵੋਲਵਮੈਂਟ ਨਸ਼ਾ ਤਸਕਰਾਂ ਦੇ ਨਾਲ ਹੈ, ਪਾਕਿਸਤਾਨ ਦੇ ਬਹੁਤ ਸਾਰੇ ਜਿਹੜੇ ਤਸਕਰ ਨੇ ਉਹਨਾਂ ਦੇ ਨਾਲ ਇਹਨਾਂ ਦੇ ਸੰਬੰਧ ਨੇ। ਇਹ ਜਿਹੜੇ ਸ਼ਬਦਾਵਲੀ ਸੀ ਕੁਝ ਉਸ ਚਿੱਠੀ ਦੇ ਵਿੱਚ ਵਰਤੀ ਗਈ ਸੀਗੀ, ਪਰ ਉਸ ਤੋਂ ਬਾਅਦ ਨਾ ਤਾਂ ਉਸ ਚੀਜ਼ ਦੀ ਕੋਈ ਜਾਂਚ ਹੋ ਪਾਈ ਔਰ ਨਾ ਹੀ ਉਹ ਜਿਹੜਾ ਪ੍ਰੋਸੀਜਿੰਗ ਪ੍ਰੋਸੀਜਰ ਸੀਗਾ ਉਹ ਅੱਗੇ ਵੱਧ ਪਾਇਆ। ਪਰ ਹੁਣ ਜਿਹੜੀ ਸਰਕਾਰ ਕਹਿ ਰਹੀ ਹੈ ਕਿ ਇਸ ਮਾਮਲੇ ਦੀ ਵੀ ਜਾਂਚ ਹੈ ਜਿਹੜੀ ਉਹ ਕਰਵਾਈ ਜਾ ਸਕਦੀ ਹੈ ਕਿ ਜਿਹੜੇ ਸ਼ੰਕੇ ਕੈਪਟਨ ਅਮਰਿੰਦਰ ਸਿੰਘ ਨੇ ਪੈਦਾ ਕੀਤੇ ਸੀ, ਕੀ ਉਹ ਵਾਕਈ ਦੇ ਵਿੱਚ ਸੱਚ ਹੈ? ਜਿਸ ਤਰੀਕੇ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਹੁਣ ਦਾਅਵਾ ਕਰ ਰਹੇ ਨੇ ਕਿ ਇਹ ਪੂਰੇ ਦਾ ਪੂਰਾ ਮਾਮਲਾ ਜਿਹੜਾ ਪਾਕਿਸਤਾਨ ਦੀ ਏਜੰਸੀਆਂ ਦੇ ਨਾਲ ਜੁੜਿਆ ਹੋਇਆ ਹੈਗਾ, ਪਾਕਿਸਤਾਨ ਦੀ ਏਜੰਸੀਆਂ ਨੇ ਇੰਨੇ ਬੰਬ ਭੇਜਤੇ, ਇੰਨੇ ਚੱਲ ਗਏ, ਇੰਨੇ ਬਾਕੀ ਨੇ, ਅਜਿਹੇ ਦੇ ਵਿੱਚ ਇਹ ਦਾਅਵਾ ਫੇਰ ਹੀ ਹੋ ਸਕਦਾ ਜੇਕਰ ਤੁਹਾਡੇ ਏਜੰਸੀਆਂ ਦੇ ਨਾਲ ਸੰਬੰਧ ਨੇ।
ਜੀ ਜੀ ਠੀਕ ਹੈ
ਤਾਂ ਕੀ ਤੁਹਾਡਾ ਪਾਕਿਸਤਾਨ ਤੋਂ ਕੋਈ ਤੁਹਾਨੂੰ ਇਨਪੁਟ ਦੇ ਰਿਹਾ? ਇਹ ਜਿਹੜਾ ਵੱਡਾ ਸਵਾਲ।
ਠੀਕ ਹੈ ਰੋਹਿਤ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅਹਿਮ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾਈ ਹੈ। ਤਾਂ ਬਾਜਵਾ ਦੇ ਵਕੀਲ ਨੂੰ ਜੋ ਐਫ I R the copy ਫਿਲਹਾਲ ਦੇ ਲਈ ਮੁਹੱਈਆ ਕਰਵਾ ਦਿੱਤੀ ਗਈ ਹੈ। ਲਗਾਤਾਰ ਪ੍ਰਤਾਪ ਸਿੰਘ ਬਾਜਵਾ ਦੇ ਇਸ ਬਿਆਨ ਤੋਂ ਬਾਅਦ ਘਮਸਾਨ ਮਚਿਆ ਹੋਇਆ।